ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਦਾਸ ਗੁਰਨਾਮ ਸਿੰਘ, ਜੋ ਕਿ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਮੁੱਖ ਸੇਵਾਦਾਰ ਦੀ ਸੇਵਾ ਨਿਭਾ ਰਹੇ ਹਾਂ। ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੋ ਹਜ਼ਾਰ ਚੌਵੀ ਦੀ ਯਾਤਰਾ ਜਿਹੜੀ ਹੈ, ਉਹ ਪੱਚੀ ਮਈ ਨੂੰ ਸ਼ੁਰੂ ਹੋਈ ਸੀ। ਪਹਿਲਾ ਪ੍ਰਕਾਸ਼ ਪੱਚੀ ਮਈ ਨੂੰ ਇੱਥੇ ਕੀਤਾ ਗਿਆ ਸੀ। ਪੰਜ ਪਿਆਰੇ ਦੀ ਅਗਵਾਈ ਹੇਠ ਦਰਬਾਰ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਸੱਚਖੰਡ ਤੋਂ ਲਿਜਾਏ ਗਏ ਸੀ। ਪੱਚੀ ਮਈ ਤੋਂ ਸੰਗਤ ਦਾ ਪ੍ਰਵਾਹ ਇੰਨਾ ਜ਼ਿਆਦਾ ਸੀ ਕਿ ਇਸ ਵਾਰੀ ਬਹੁਤ ਉਤਸ਼ਾਹ ਸੀ ਸੰਗਤ ਦੇ ਵਿੱਚ। ਤੇ ਸੰਗਤ ਆ ਹੀ ਰਹੀ ਹੈ। ਸੰਗਤ ਇਸ ਟਾਈਮ ਤੱਕ ਤਕਰੀਬਨ ਢਾਈ ਲੱਖ ਤੋਂ ਕ੍ਰੋਸ ਕਰ ਗਈ ਹੈ। ਸੰਗਤ ਦੇ ਚਰਨਾਂ 'ਚ ਬੇਨਤੀ ਕਰਾਂਗੇ ਕਿ ਆਪਾਂ ਰਿਸ਼ੀਕੇਸ਼ ਤੋਂ, ਜਿਹੜਾ ਇਸ ਯਾਤਰਾ ਦਾ ਮੁਹਾਨਾ ਮੰਨਿਆ ਜਾਂਦਾ, ਰਿਸ਼ੀਕੇਸ਼ ਤੋਂ ਆਪਾਂ ਸੜਕੀ ਮਾਰਗ ਤੋਂ ਇੱਥੇ ਆਪਣੇ ਗੋਬਿੰਦ ਘਾਟ ਤੱਕ ਆ ਸਕਦੇ ਹਾਂ। ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ ਘੋੜਾ, ਖੱਚਰ, ਕਾਂਡੀ, ਡਾਂਡੀ ਜਾਂ ਹੈਲੀਕਾਪਟਰ ਦੀ ਸੁਵਿਧਾ ਵੀ ਹੈਗੀ ਹੈ। ਗੋਬਿੰਦ ਧਾਮ ਤੋਂ ਹੇਮਕੁੰਟ ਸਾਹਿਬ ਤੱਕ ਆਪਾਂ ਉਹੀ ਪੈਦਲ ਮਾਰਗ ਹੈ, ਜਿਹਦੇ ਵਿੱਚ ਘੋੜਾ ਖੱਚਰ ਵੀ ਚੱਲਦਾ ਹੈ, ਕਾਂਡੀ ਵੀ ਹੈ, ਪਾਲਕੀ ਹੈ, ਸਭ ਕੁਝ ਹੈ। ਸਾਧ ਸੰਗਤ ਜੀਓ, ਟਰਸਟ ਨੇ ਹਰ ਇੱਕ ਜਗ੍ਹਾ ਤੇ ਯੋਗ ਡਾਕਟਰ ਤੇ ਵਧੀਆ ਲੰਗਰ ਦੀ ਵਿਵਸਥਾ, ਰਹਿਣ ਦੀ ਵਿਵਸਥਾ ਵਧੀਆ ਕੀਤੀ ਹੋਈ ਹੈ। ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਝਿਜਕ ਤੋਂ ਆਪ ਜੀ ਯਾਤਰਾ ਤੇ ਆ ਸਕਦੇ ਹੋ। ਕਈ ਸ਼ਰਾਰਤੀ ਅਨਸਰ ਕਈ ਵਾਰੀ ਕੀ ਕਰਦੇ ਆ ਕਿ ਛੋਟੀ ਮੋਟੀ ਕਿਤੇ ਰਸਤਾ, ਕੋਈ ਛੋਟਾ ਮੋਟਾ ਪੱਥਰ ਆ ਗਿਆ, ਉੱਥੇ ਮਸ਼ੀਨਾਂ ਲੱਗੀਆਂ, ਨਾਲ ਦੀ ਨਾਲ ਹਟਾ ਦਿੰਦੀ ਹੈ। ਪਰ ਕੁਝ ਸ਼ਰਾਰਤੀ ਅਨਸਰ ਜਿਹੜੇ ਹੈ, ਉਹ ਅੱਜ ਕੱਲ੍ਹ ਇੱਕ ਨਵਾਂ ਫੈਸ਼ਨ ਚੱਲ ਗਿਆ ਵਿਊ ਲੈਣ ਦਾ। ਵਿਊ ਲੈਣ ਦੇ ਵਾਸਤੇ ਨੈਗੇਟਿਵ ਜਿਹੜੀ ਹੈ ਉਹ ਖਬਰ ਦੇ ਦਿੰਦੇ ਆ, ਜਿਸ ਤੇ ਸੰਗਤ ਗੁੰਮਰਾਹ ਹੁੰਦੀ ਹੈ। ਸਾਧ ਸੰਗਤ ਜੀ ਚਰਨਾਂ 'ਚ ਬੇਨਤੀ ਕਰਾਂਗੇ ਕਿ ਕਿਸੇ ਵੀ ਗਲਤ ਅਫਵਾਹ ਤੋਂ ਬਚ ਕਰਕੇ ਆਪ ਜੀ ਗੁਰਦੁਆਰਾ ਰਿਸ਼ੀਕੇਸ਼, ਗੁਰਦੁਆਰਾ ਗੋਬਿੰਦ ਘਾਟ ਤੇ ਹੇਮਕੁੰਟ ਸਾਹਿਬ, ਹਰ ਜਗ੍ਹਾ ਫੋਨ ਚੱਲਦੇ ਆ। ਆਪ ਜੀ ਫੋਨ ਕਰਕੇ ਇਸ ਯਾਤਰਾ ਬਾਰੇ ਪਤਾ ਲੈ ਸਕਦੇ ਹੋ। ਦੂਜੀ ਗੱਲ ਇਹ ਹੈ ਕਿ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਜੀ ਤੋਂ ਹਰ ਰੋਜ਼ ਲਾਈਵ ਟੈਲੀਕਾਸਟ ਚੱਲਦਾ ਪੀਟੀਸੀ ਸਿਮਰਨ ਤੋਂ ਦਸ ਵਜੇ ਤੋਂ ਲੈ ਕੇ ਸਾਢੇ ਬਾਰਾਂ ਵਜੇ ਤੱਕ। ਆਪ ਜੀ ਉੱਥੇ ਵੀ ਦੇਖ ਕੇ ਆਪ ਸੋਚ ਸਕਦੇ ਹੋ, ਆਈਡੀਆ ਲਾ ਸਕਦੇ ਹੋ ਕਿ ਸੰਗਤ ਜਾ ਰਹੀ ਹੈ, ਕੋਈ ਰਸਤਾ ਬੰਦ ਨਹੀਂ ਹੈ। ਅੱਛਾ, ਆਪਾਂ ਜਦੋਂ ਗੁਰਦੁਆਰਾ ਗੋਬਿੰਦ ਧਾਮ ਤੋਂ ਹੇਮਕੁੰਟ ਸਾਹਿਬ ਨੂੰ ਚਾਲੇ ਪਾਉਂਦੇ ਹਾਂ, ਇਹ ਪੈਦਲ ਮਾਰਗ ਹੈ। ਇਸ ਦੇ ਵਿੱਚ ਆਪਾਂ ਨੇ ਜਿੱਥੇ ਮਾਰਗ ਰਸਤਾ ਬਣਾਇਆ ਗਿਆ ਹੈ, ਉਸੇ ਰਸਤੇ ਤੇ ਚੱਲਣ ਦੀ ਕੋਸ਼ਿਸ਼ ਕਰਨੀ ਹੈ। ਕਈ ਆਪਣੇ ਨੌਜਵਾਨ ਵੀਰ ਸ਼ਾਰਟਕਟ ਮਾਰਨ ਦੀ ਕੋਸ਼ਿਸ਼ ਕਰਦੇ ਹੈ। ਉਸ ਦੇ ਵਿੱਚ ਕੀ ਹੁੰਦਾ ਕਿ ਪੈਰ ਨਾਲ ਕਈ ਵਾਰੀ ਕੋਈ
ਹਾਂਜੀ, ਕੀ ਨਾਮ ਹੈ ਜੀ?
ਪਵਿੱਤਰ ਸਿੰਘ।
ਕਿੱਥੋਂ ਆਏ ਹੋ?
ਪਟਿਆਲੇ ਤੋਂ।
ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਹੇਮਕੁੰਟ ਸਾਹਿਬ ਵਿਖੇ ਦਰਸ਼ਨ ਕਰਨ ਪਹੁੰਚੇ ਹੋ?
ਸਾਨੂੰ ਬਹੁਤ ਖੁਸ਼ੀ ਹੋਈ ਹੈ। ਇੱਥੇ ਅਸੀਂ ਆਪਣੇ ਭਰਾ ਸਾਹਿਬ ਗੁਰਮੁਖ ਸਿੰਘ ਅ, ਖਾਨਪੁਰ ਦੀ ਰਹਿਨੁਮਾਈ ਹੇਠ ਇੱਥੇ ਅਸੀਂ ਸਾਰੀ ਸੰਗਤ ਦੇ ਨਾਲ ਇੱਥੇ ਗੁਰੂ ਦਸ਼ਮੇਸ਼ ਪਿਤਾ ਦੇ ਦਰਸ਼ਨ ਕਰਨ ਪਹੁੰਚੇ ਹਾਂ ਹੇਮਕੁੰਟ ਸਾਹਿਬ, ਜਿੱਥੇ ਮਹਾਰਾਜ ਜੀ ਨੇ ਤਪ ਕੀਤਾ ਸੀਗਾ। ਬਹੁਤ ਅਸੀਂ ਖੁਸ਼ ਹਾਂ, ਸਾਰੇ ਆਪਣੇ ਭਰਾਵਾਂ ਦੇ ਨਾਲ ਰਲ ਮਿਲ ਕੇ ਇੱਥੇ ਪਹੁੰਚੇ ਹਾਂ।
ਤੇ ਕਿੰਨੀ ਪਹਿਲੀ ਵਾਰ ਆਏ ਹੋ ਜਾਂ ਅੱਗੇ ਵੀ ਆਉਂਦੇ ਰਹੇ ਹੋ ਤੁਸੀਂ?
ਅਸੀਂ ਪਹਿਲੀ ਵਾਰੀ ਆਏ ਹਾਂ।
ਅੱਛਾ, ਕਿੰਨੇ ਕੁ ਮਨ ਨੂੰ ਖੁਸ਼ੀ ਹੋਈ ਹੈ ਕਿ ਮਨ ਦੇ ਵਿੱਚ ਭਾਵਨਾਵਾਂ ਲੈ ਕੇ ਪਹੁੰਚੇ ਸੀਗੇ, ਕਿ ਲੱਗਦਾ ਹੈਗਾ ਵੀ ਉਹ ਇਹੀਆਂ ਭਾਵਨਾਵਾਂ ਧਾਰਮਿਕ ਸਥਾਨਾਂ ਤੇ ਆ ਕੇ ਹੀ ਅ, ਪੂਰੀਆਂ ਹੁੰਦੀਆਂ ਹਨ?
ਹਾਂਜੀ, ਬਿਲਕੁਲ ਜੀ, ਬਹੁਤ ਖੁਸ਼ੀ ਹੋਈ ਹੈ ਜੀ ਸਾਨੂੰ। ਸਾਨੂੰ ਕੋਈ ਪ੍ਰੋਬਲਮ ਨਹੀਂ ਆਈ ਚੜ੍ਹਾਈ ਚੜ੍ਹਦੇ। ਅਸੀਂ ਤੁਰ ਕੇ ਆਏ ਹਾਂ, ਪੈਦਲ ਤੁਰ ਕੇ ਆਏ ਹਾਂ, ਸਾਰਾ ਜਥਾ ਸਾਡਾ।
ਜਿਵੇਂ ਕਿ ਤੁਸੀਂ ਕਿਹਾ ਕਿ ਗੁਰਮੁਖ ਸਿੰਘ ਜੀ ਲੈ ਕੇ ਆਏ ਨੇ ਤੁਹਾਨੂੰ, ਗੁਰਮੁਖ ਸਿੰਘ ਜੀ ਤਾਂ ਮੈਨੂੰ ਲੱਗਦਾ ਵੀ ਤੁਸੀਂ ਕਈ ਵਾਰ ਆਏ ਹੋ ਜੀ ਇੱਥੇ, ਕਿੰਨੀ ਕੁ ਵਾਰ ਤੁਸੀਂ ਪਹੁੰਚੇ ਹੋ ਉਰੇ?
ਮੈਂ ਤਾਂ ਜੀ ਮੇਰਾ ਖਿਆਲ ਹੈ ਵੀ ਪੰਜਾਹ ਕੁ ਵਾਰ ਪਹੁੰਚ।